ਇੰਡੀਅਨ ਫਾਰਮਰ ਐਸੋਸੀਏਸ਼ਨ ਦੀ ਇੱਕ ਬੈਠਕ ਫਤਿਹਗੜ੍ਹ ਸਾਹਿਬ ਵਿੱਚ ਹੋਈ ਜਿਸ ਦੀ ਪ੍ਰਧਾਨਗੀ ਸੂਬਾ ਪ੍ਰਧਾਨ ਹਰਿੰਦਰ ਸਿੰਘ ਵੱਲੋਂ ਕੀਤੀ ਗਈ ਇਸ ਬੈਠਕ ਵਿੱਚ ਕਿਸਾਨਾਂ ਨੇ ਪੰਜਾਬ ਸਰਕਾਰ ਵੱਲੋਂ ਕੀਤੀ ਗਈ ਧੱਕੇਸ਼ਾਹੀ ਦੀ ਸਖ਼ਬਦਾਂ ਦੇ ਵੀ ਵਿਖੇਦੀ ਕੀਤੀ ਗਈ ਅਤੇ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਸੂਬਾ ਪ੍ਰਧਾਨ ਹਰਿੰਦਰ ਸਿੰਘ ਨੇ ਕਿਹਾ ਕਿ ਜੋ 19 ਤਰੀਕ ਨੂੰ ਕਿਸਾਨਾਂ ਨੂੰ ਭਗਵਾਨਤਮਾਨ ਸਰਕਾਰ ਨੇ ਚੰਡੀਗੜ੍ਹ ਨੂੰ ਬੁਲਾ ਕੇ ਕੇਂਦਰੀ ਮੰਤਰੀਆਂ ਮੀਟਿੰਗ ਕਰਵਾ ਤੋਂ ਬਾਅਦ ਉਹਨਾਂ ਨੂੰ ਰਸਤੇ ਵਿੱਚ ਆਉਂਦੇ ਡਿਟੇਨ ਕੀਤਾ ਅਤੇ ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ ਜੋ ਕਿ ਪਿਛੇ 13 ਮਹੀਨਿਆਂ ਤੋਂ ਸ਼ੰਭੂ ਅਤੇ ਖਨੋਰੀ ਬਾਰਡਰ ਦੇ ਉੱਪਰ ਬੈਠ ਕੇ ਧਰਨਾ ਪ੍ਰਦਰਸ਼ਨ ਉਹਨਾਂ ਦੇ ਬਰਸਤੀ ਚ ਉੱਥੋਂ ਚੁੱਕ ਦਿੱਤਾ ਗਿਆ ਉਹਨਾਂ ਨੇ ਕਿਹਾ ਕਿ ਭਗਵਾਨ ਤਮਨ ਸਰਕਾਰ ਦਾ ਇਹ ਦੋਹਰਾ ਚਿਹਰਾ ਸੀ ਸਰਕਾਰ ਨੇ ਕਿਸਾਨਾਂ ਦੀ ਪਿੱਠ ਦੇ ਵਿੱਚ ਇੱਕ ਤਰ੍ਹਾਂ ਛੁਰਾ ਮਾਰਿਆ ਹੈ ਉਹਨਾਂ ਨੇ ਕਿਸਾਨਾਂ ਨਾਲ ਬੇਇਨਸਾਫੀ ਕੀਤੀ ਹੈ ਇਸ ਕਾਰਵਾਈ ਦੀ ਇੰਡੀਅਨ ਫਾਰਮਰ ਐਸੋਸੀਏਸ਼ਨ ਵੱਲੋਂ ਸਖ਼ਤ ਨਿੰਦਾ ਵੀ ਕੀਤੀ ਗਈ ਦੂਸਰੇ ਪਾਸੇ ਬਾਰਡਰ ਧਰਨਾ ਚੁੱਕੇ ਜਾਂਦੇ ਵਪਾਰੀਆਂ ਵੱਲੋਂ ਖੁਸ਼ੀ ਜ਼ਾਹਰ ਕਰਦੇ ਬੋਲ ਰਹੇ ਸੂਬਾ ਪ੍ਰਧਾਨ ਨੇ ਕਿਹਾ ਕਿ ਸਰਕਾਰ ਆਪਸ ਵਿੱਚ ਵਪਾਰੀਆਂ ਅਤੇ ਕਿਸਾਨਾਂ ਨੂੰ ਲੜਾ ਰਹੀ ਹੈ ਤੇ ਸਰਕਾਰ ਕਹਿ ਰਹੀ ਹੈ ਕਿ ਪੰਜਾਬ ਵਿੱਚ ਜੋ ਨਿਵੇਸ਼ ਕਰਨਾ ਚਾਹੁੰਦੇ ਸੀ ਉਹਨਾਂ ਨੂੰ ਦਿੱਕਤ ਆਉਂਦੀ ਹੈ ਇਸ ਲਈ ਅਸੀਂ ਇਹ ਧਰਨਾ ਚੁਕਾਇਆ ਹੈ ਉਹਨਾਂ ਨੇ ਕਿਹਾ ਕਿ ਸਰਕਾਰ ਕਿਸਾਨਾਂ ਅਤੇ ਵਪਾਰੀਆਂ ਦੇ ਭਾਈਚਾਰ ਨੂੰ ਖਤਮ ਕਰਨਾ ਚਾਹੁੰਦੀ ਹੈ ਕਿਉਂਕਿ ਵੋਟਾਂ ਨੇੜੇ ਆ ਰਹੀਆਂ ਹਨ ਲੁਧਿਆਣੇ ਦੀਆਂ ਵੋਟਾਂ ਦੇ ਕਰਕੇ ਸਾਰਾ ਕੁਝ ਕੀਤਾ ਗਿਆ ਹੈ ਅੱਜ ਦੀ ਮੀਟਿੰਗ ਦਾ ਮੁੱਖ এজেন্ডਾ ਇਹ ਸੀ ਕਿ ਜੋ 11 ਤਰੀਕ ਨੂੰ ਕਿਸਾਨਾਂ ਨੂੰ ਭਗਵੰਤਵਾਸ ਸਰਕਾਰ ਨੇ ਚੰਡੀਗੜ੍ਹ ਦੇ ਵਿੱਚ ਬੁਲਾ ਕੇ ਕੇਂਦਰੀ ਮੰਤਰੀਆਂ ਦੇ ਨਾਲ ਜੋ ਮੀਟਿੰਗ ਕਰਵਾ ਰਹੀ ਸੀ ਉਸ ਦੇ ਵਿੱਚ ਉਹਨਾਂ ਨੂੰ ਰਸਤੇ ਵਿੱਚ ਆਉਂਦਿਆਂ ਹੋਇਆਂ ਡਿਟੇਨ ਕੀਤਾ ਉਸ ਵਾਜੇਲਾ ਦੇ ਵਿੱਚ ਬੰਦ ਕਰਿਆ ਜੇਲ੍ਹਾਂ ਦੇ ਵਿੱਚ ਬੰਦ ਕਰਨ ਤੋਂ ਬਾਅਦ ਜੋ ਪਿਛਲੇ 13 ਮਹੀਨਿਆਂ ਤੋਂ ਸ਼ੰਭੂ ਅਤੇ ਖਨੌਰੀ ਬਾਰਡਰਾਂ ਉੱਤੇ ਐਮਐਸਪੀ ਤੇ ਹੋਰ ਗਰੰਟੀ ਕਾਨੂੰਨ ਦੇ ਲਈ ਵੱਖ-ਵੱਖ ਮੰਗਾਂ ਨੂੰ ਲੈ ਕੇ ਜੋ ਕਿਸਾਨ ਸੰਘਰਸ਼ ਕਰ ਰਹੇ ਸਨ ਉਹਨਾਂ ਨੂੰ ਜ਼ਬਰੀ ਰਾਤ ਦੇ ਸਮੇਂ ਓਟੋ ਉਠਾਇਆ ਗਿਆ ਸੋ ਇਸ ਵਿੱਚ ਭਗਵੰਤ ਸਿੰਘ ਸਰਕਾਰ ਦਾ ਜੇ ਦੋਰਾ ਚਿਹਰਾ ਸੀ ਕਿਸਾਨਾਂ ਦੇ ਨਾਲ ਪਿੱਠ ਦੇ ਵਿੱਚ ਛੁਰਾ ਮਾਰ ਕੇ ਉਹਨਾਂ ਨੇ ਕਿਸਾਨਾਂ ਦੇ ਨਾਲ ਬੇਇਨਸਾਫੀ ਕੀਤੀ ਹੈ ਸੋ ਇਸ ਕਾਰਵਾਈ ਦੀ ਇੰਡੀਅਨ ਫਾਰਮਰਸ ਐਸੋਸੀਏਸ਼ਨ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੀ ਹੈ ਅਤੇ ਉਸ ਦਾ ਸਖਤ ਵਿਰੋਧ ਕਰਦੀ ਹੈ ਕਿ ਸਰਕਾਰ ਨੇ ਸਾਡੇ ਕਿਸਾਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰਿਆ ਸਾਡਾ ਜੋ ਸ਼ਾਂਤਮਈ ਧਰਨਾ ਚੱਲਦਾ ਸੀ ਜਿਸ ਦਾ ਸਾਨੂੰ ਕਾਨੂੰਨੀ ਤੌਰ ਤੇ ਅਧਿਕਾਰ ਹੈ ਤੇ ਹੱਕ ਵੀ ਹੈ ਉਹਦਾ ਅਸੀਂ ਉੱਥੇ ਧਰਨਾ ਲਾਇਆ ਸੀ ਉਸ ਨੂੰ ਜ਼ਬਰੇ ਉਠਾਇਆ ਗਿਆ ਜਿਸ ਦਾ ਅਸੀਂ ਸਖ਼ਤ ਸਾ ਉਹਦੇ ਵਿਰੋਧ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਰਣਨੀਤੀ ਬਣਾ ਕੇ ਜੋ ਵੀ ਹੋਗਾ ਉਸ ਨੂੰ ਅੱਗੇ ਵਧਾਇਆ ਜਾਊਗਾ ਅਸੀਂ ਇਸ ਤਰ੍ਹਾਂ ਦੀਆਂ ਸਰਕਾਰ ਦੀਆਂ ਕੋਝੀਆਂ ਹਰਕਤਾਂ ਤੋਂ ਉਹਨਾਂ ਨੂੰ ਖਬਰਦਾਰ ਕਰਦੇ ਆਂ ਤੇ ਖਬਰਦਾਰ ਕਰਦੇ ਕਹਿੰਦੇ ਆ ਕਿ ਐਸੀਆਂ ਕੋਝੀਆਂ ਹਰਕਤਾਂ ਕਰ ਤੋਂ ਸਰਕਾਰ ਗੁਰੇਜ਼ ਕਰੇ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਐਸਾ ਖਮਿਆਜਾ ਭੁਗਤਣਾ ਪਵੇਗਾ ਵਪਾਰੀ ਤਾਂ ਖੁਸ਼ ਹੋਈ ਨਹੀਂ ਵਪਾਰੀ ਕਹਿੰਦੇ ਸਾਨੂੰ ਨੁਕਸਾਨ ਬਹੁਤ ਹੁੰਦਾ ਸੀ ਇਹ ਕਹਿਣ ਦੀਆਂ ਗੱਲਾਂ ਨੇ ਸਰਕਾਰ ਆਪ ਦੇ ਵਿੱਚ ਵਪਾਰੀ ਨੂੰ ਅਤੇ ਕਿਸਾਨ ਨੂੰ ਲੜਾ ਰਹੀ ਹੈ ਸਰਕਾਰ ਕਹਿ ਰਹੀ ਹੈ ਕਿ ਸਾਨੂੰ ਇੱਥੇ ਆਉਣ ਦੇ ਵਿੱਚ ਜੋ ਨਿਵੇਸ਼ ਕਰਨਾ ਚਾਹੁੰਦੇ ਸੀ ਉਹਦੇ ਵਿੱਚ ਦਿੱਕਤ ਆਉਂਦੀ ਹੈ ਪਿਛਲੇ 3 ਸਾਲਾਂ ਦੇ ਵਿੱਚ ਕਿੰਨਾ ਕਨਵੇਸ਼ ਆ ਗਿਆ ਇਹ ਸਰਕਾਰ ਆ ਸਰਕਾਰ ਵਪਾਰੀ ਨੂੰ ਅਤੇ ਕਿਸਾਨ ਨੂੰ ਆਪਸ ਦੇ ਵਿੱਚ ਭਾਈਚਾਰੇ ਨੂੰ ਲੜਾ ਕੇ ਆਪਣੀਆਂ ਵੋਟਾਂ ਦੀਆਂ ਰੋਟੀਆਂ ਸੇਕਣੀਆਂ ਚਾਹੁੰਦੀ ਹੈ ਕਿਉਂਕਿ ਲੁਧਿਆਣਾ ਦੇ ਵਿੱਚ ਚੋਣਾਂ ਚ ਆਉਣ ਵਾਲੀਆਂ ਨੇ ਉਸ ਕਰਕੇ ਸਾਰਾ ਸਰਕਾਰ ਕਰ ਰਹੀ ਹੈ ਇੱਕ ਜੀ ਮੈਨੂੰ ਤੁਹਾਨੂੰ ਮਿਲਣ ਵਾਸਤੇ ਮੀਟਿੰਗ ਵਾਸਤੇ ਬੁਲਾਇਆ ਗਿਆ ਸੀਗਾ ਪਿੱਛੋਂ ਤੁਹਾਨੂੰ ਕਿਹਾ ਮੈਂ ਕਿਸਾਨਾਂ ਨੂੰ ਉੱਥੇ ਜਬਰਨ ਠਾਕੇ ਤੇ ਤੁਮ ਅੱਗੇ ਮੀਟਿੰਗਾਂ ਤੇ ਜਾਉਂਗੇ ਤੁਸੀਂ ਇਹ ਕਹਣਾ ਕਿ ਕੋਈ ਪਲਾਨਿੰਗ ਨਹੀਂ ਹਜੇ ਫਿਲਹਾਲ ਸਾਡੀ ਇਹਨਾਂ ਦੇ ਸਰਕਾਰ ਦੇ ਨਾਲ ਜੋ ਵੀ ਹੋਊਗਾ ਕੋਈ ਮੀਟਿੰਗ ਦਾ ਸੱਦਾ ਨਹੀਂ ਹੈਗਾ ਨਾ ਹੀ ਅਸੀਂ ਜਾਵਾਂਗੇ ਜਦੋਂ ਤੱਕ ਸਾਡੀ ਸੀਨੀਅਰ ਲੀਡਰਸ਼ਿਪ ਜੋ ਹੀ ਆਦੇਸ਼ ਦੇਉਗੀ ਉਸ ਦੇ ਮੁਤਾਬਕ ਜਿਵੇਂ ਹੋਗਾ ਉਸ ਤੋਂ ਅੱਗੇ ਰਣਨੀਤੀ ਤਿਆਰ ਕੀਤੀ ਜਾਊਗੀ ਸਤਨਾਮ ਬਹਿਰੂ ਅੰਦਰ ਨੇ ਉਹਨਾਂ ਕੀ ਸਨੇਹਾ ਲੁੱਟੀ ਸਰਦਾਰ ਸਤਨਾਮ ਸਿੰਘ ਜੀ ਬਹਿਰੂ ਅੰਦਰ ਨੇ ਉਹਨਾਂ ਨਾਲ ਕੱਲ ਵੀ ਪਰਸੋਂ ਵੀ ਮੁਲਾਕਾਤ ਹੋਈ ਹੈ ਉਥੇ ਜਿੰਨੇ ਵੀ ਹੋਰ ਲੀਡਰ ਮਿਲੇ ਸਰਦਾਰ ਸਰਵਨ ਸਿੰਘ ਪੰਦੇਰ ਮਜੀਤ ਸਿੰਘ ਰਾਏ ਹੋਰ ਵੀ ਸੀਨੀਅਰ ਲੀਡਰ ਕਾਕਾ ਸਿੰਘ ਕੋਟੜਾ ਉਹਨਾਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਨੇ ਸਾਨੂੰ ਮਾਣ ਹੈ ਕਿ ਇੱਕ 80 85 ਸਾਲਾਂ ਦਾ 87 ਸਾਲਾਂ ਦਾ ਬਜ਼ੁਰਗ ਅੱਜ ਵੀ ਚੜ੍ਹਦੀ ਕਲਾ ਦੇ ਵਿੱਚ ਹੈ ਜਿਹੜਾ ਕਿ ਕਹਿੰਦਾ ਜੇਲ੍ਹ ਦੇ ਵਿੱਚੋਂ ਮੇਰੀ ਕਿਸੇ ਨੇ ਜਮਾਨਤ ਨਹੀਂ ਕਰਾਉਣੀ ਭਾਵੇਂ ਮੈਨੂੰ ਜਿੰਨੀ देर ਅੰਦਰ ਸਰਕਾਰ ਦੱਕਣਾ ਚਾਹੇ ਡਾਕ ਲਵੇ ਭਾਵੇਂ ਮੇਰੇ ਅੰਦਰ ਸ਼ਹਾਤਤ ਹੋ ਜਵੇ ਪਰ ਮੈਂ ਉਥੋਂ ਆਪਣੀ ਜਮਾਨਤ ਨਹੀਂ ਕਰਵਾਉਣੀ ਜਦੋਂ ਸਰਕਾਰ ਆਪਣੀ ਮਰਜ਼ੀ ਨਾਲ ਛੱਡੂਗੀ ਉਦੋਂ ਅਸੀਂ ਵਾਰਾਂਗੇ ਸੋ ਸਾਰੇ ਲੀਡਰ ਚੜ੍ਹਦੀ ਕਲਾ ਦੇ ਵਿੱਚ ਨੇ ਆਉਣ ਵਾਲੇ ਸੀ ਚੋਣਾ ਵੀ ਆ ਰਹੇ ਲੁਧਿਆਣੇ ਉਪਰ ਚੋਣਾ ਵੀ ਹੋ ਰਿਹਾ ਉਹਨਾਂ ਲਈ ਕੋਈ ਰਣਨੀਤੀ ਆਪਣੀ ਕਰੀਏ ਫਿਰ ਹਾਲਤਾ ਜੇ ਆਪਣੀ ਹੋਣੀ ਜਿਵੇਂ ਹੀ ਹੋਊਗਾ ਸਾਡੀ ਲੀਡਰਸ਼ਿਪ ਜਦੋਂ ਬਾਹਰ ਆ ਗਈ ਜਿਵੇਂ ਵੀ ਸਾਡੀ ਲੀਡਰਸ਼ਿਪ ਕਹੂਗੀ ਅਗਰ ਜਿਸ ਤਰ੍ਹਾਂ ਵੀ ਸਰਕਾਰ ਦਾ ਵਿਰੋਧ ਹੋਇਆ ਅਸੀਂ ਉਹ ਡਟ ਕੇ ਕਰਾਂਗੇ ਕਿਸੇ ਚੀਜ਼ ਤੋਂ ਅਸੀਂ ਡਰਨ ਵਾਲੇ ਨਹੀਂ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਹ